ਬਾਬਾ ਫਰੀਦ ਦੀ ਧਰਤੀ ਤੇ ਖੜੇ ਆ ਤੇ ਇੱਥੇ ਆ ਕੇ ਜੇ ਅਸੀਂ ਬੇਅਦਬੀ ਦੀ ਗੱਲ ਨਾ ਕਰੀਏ, ਬਰਗਾੜੀ ਗੋਲੀकांड ਦੀ ਗੱਲ ਨਾ ਕਰੀਏ ਤਾਂ ਨਾ ਇਨਸਾਫੀ ਹੋਏਗੀ। ਲੋਕ ਜਿਹੜੇ ਨੇ ਉਹਨਾਂ ਨੇ ਬੜੀ ਉਮੀਦ ਦੇ ਨਾਲ ਤੁਹਾਨੂੰ ਲਿਆਇਆ। ਇਹੀ ਕਾਰਨ ਹੈ ਕਿ ਜੇ ਅਸੀਂ ਫਰੀਦਕੋਟ ਸੀਟ ਦੀ ਗੱਲ ਕਰੀਏ, ਇੱਥੇ ਨੌ ਕਨਸਟੀਟੂਐਂਸੀਜ਼ 'ਚ ਅੱਠ ਤੇ ਆਮ ਆਦਮੀ ਪਾਰਟੀ ਦੇ ਐਮਐਲਏਸ ਨੇ, ਸਿਰਫ ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਸਾਹਿਬ ਨੇ। ਤੁਹਾਨੂੰ ਲੱਗਦਾ ਹੈ ਕਿ ਹਲੇ ਵੀ ਇਸ ਵਾਰ ਵੀ ਬੇਅਦਬੀ ਦਾ ਮੁੱਦਾ ਜਿਹੜਾ ਹੈ ਉਹ ਰਹੇਗਾ, ਬਰਗਾੜੀ ਦਾ ਮੁੱਦਾ ਰਹੇਗਾ?
ਬੇਅਦਬੀ ਮਾਮਲੇ ਤੇ ਕਾਰਵਾਈ ਹੋਈ ਆ। ਸੁਖਬੀਰ ਬਾਦਲ ਫਰੀਦਕੋਟ ਪਿਕਨਿਕ ਮਨਾਉਣ ਨਹੀਂ ਆਉਂਦਾ, ਤਰੀਕਾਂ ਭੁਗਤਣ ਨਹੀਂ ਆਉਂਦਾ, ਠੀਕ ਹੈ ਨਾ? ਉਹ ਬੇਅਦਬੀ ਮਾਮਲੇ 'ਚ ਵੀ ਆਉਂਦਾ, ਬੇਅਦਬੀ
ਸਾਬਤ ਕਰ ਦੇਣ, ਉਹ ਸਾਬਤ ਕਰ ਦੇਣ, ਉਹ ਸਾਬਤ ਕਰ ਲਾਅ ਐਂਡ
ਆਦਮੀ ਪਾਰਟੀ ਦੇ ਵਿੱਚ ਸੀ, ਆਮ ਆਦਮੀ ਪਾਰਟੀ ਦੇ ਵਿੱਚ ਸੀ, ਉਦੋਂ ਸਾਡੇ ਨਾਲ ਬੋਲਦਾ ਰਿਹਾ।
ਜਦੋਂ ਜਦੋਂ ਇਹ ਜਦੋਂ ਇਹ ਸਾਡੇ ਨਾਲ ਸੀ, ਜਦੋਂ ਜਦੋਂ ਇਹ ਸਾਡੇ ਨਾਲ ਸੀਗਾ, ਇਹ ਇਹਨਾਂ ਦੀ ਆਦਤ ਆ, ਭਾਈ ਸਾਹਿਬ ਦੀ ਆਦਤ ਆ, ਭਾਈ ਸਾਹਿਬ ਦੀ ਆਦਤ ਆ ਡਿਬੇਟ ਖਰਾਬ ਕਰਨੀ।
ਅੱਜ ਅਕਾਲੀ ਦਲ 'ਚ ਜਾ ਕੇ ਉਸੇ ਚੀਜ਼ ਨੂੰ ਅਪਮਾਨ ਕਰ ਰਿਹਾ ਹੈ।
ਪਿਛਲੀਆਂ ਡਿਬੇਟਾਂ ਵੀ ਖਰਾਬ ਕੀਤੀਆਂ ਕੋਈ ਸੀਰੀਅਸ ਪੁਣੇ ਨਾਲ।
ਬਿਲਕੁਲ ਗਲਤ ਗੱਲ ਆ ਇਹ ਜੀ। ਝੂਠ ਨਾ ਬੋਲ, ਜ਼ਿੰਮੇਵਾਰ ਉਹਦੇ ਤੇ ਹੋ ਕੇ ਝੂਠ ਨਾ ਬੋਲ, ਜ਼ਿੰਮੇਵਾਰ ਉਹਦੇ ਤੇ ਹੋ ਕੇ ਝੂਠ ਨਾ ਬੋਲ, ਠੀਕ ਹੈ?
ਪਿਛਲੀ ਡਿਬੇਟ ਪਿਛਲੀ ਡਿਬੇਟ ਵੀ ਮੈਂ ਕਹਿੰਦਾ ਤੇਰੇ ਕੋਲ ਮੈਂ ਆਇਆ ਉਦੋਂ ਬੋਲ।
ਠੀਕ ਹੈ, ਝੂਠ ਨਹੀਂ ਬੋਲਣਾ।
ਜਦੋਂ ਤੇਰੇ ਜਦੋਂ ਤੇਰੇ ਕੋਲ ਜਦੋਂ ਜਦੋਂ ਤੁਹਾਡੇ ਕੋਲ ਆਮ ਆਦਮੀ ਪਾਰਟੀ ਉਹ ਕਰਦੀ ਹੈ, ਜੋ ਕਿਹਾ ਉਹ ਕਰਦੀ ਹੈ, ਠੀਕ ਹੈ ਨਾ?
ਤੁਸੀਂ ਝੂਠ ਮਾਰ ਕੇ ਸਰਕਾਰ ਲੈ ਕੇ ਆਂਦੀ ਆ, ਝੂਠ ਨਹੀਂ ਬੋਲਣਾ। ਇੱਕ ਮੁੱਦਾ, ਹਾਂ,
ਐਵੇਂ ਛਲਾਰੂ ਛਲਾਰੂਪਣੇ ਨਾਲ ਕੋਈ
ਜੇ ਮੈਂ ਉਹਨਾਂ ਚੀਜ਼ਾਂ ਤੇ ਆ ਗਿਆ, ਤੁਸੀਂ ਮੈਨੂੰ
ਬੇਅਦਬੀ ਮਾਮਲੇ ਦੀ ਗੱਲ ਹੋ ਰਹੀ ਸੀ, ਇੱਕ ਵਾਰ ਜਾਣ ਲੈਂਦੇ ਹਾਂ, ਕਿਉਂਕਿ ਅਸੀਂ ਜਿਸ ਤਰ੍ਹਾਂ ਕਹਿ ਰਹੇ ਸੀਗੇ ਕਿ ਬੜੀ ਉਮੀਦਾਂ ਦੇ ਨਾਲ ਤੁਹਾਨੂੰ ਸੱਤਾ ਦੇ ਵਿੱਚ ਲੋਕ ਲੈ ਕੇ ਆਏ, ਪਰ ਅਸੀਂ ਬਾਬਾ ਫਰੀਦ ਦੀ ਧਰਤੀ ਤੇ ਖੜੇ ਆ। ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਨਸਾਫ ਦਵਾ ਪਾਏ ਹੋ ਬੇਅਦਬੀ ਮਾਮਲੇ ਦੇ ਵਿੱਚ, ਬਰਗਾੜੀ ਗੋਲੀकांਡ ਮਾਮਲੇ ਦੇ ਵਿੱਚ?
ਬਿਲਕੁਲ ਦਵਾ ਸਕੇ ਜੀ। ਹੁਣ ਤਾਂ ਹੀ ਕਿ ਕੋਈ ਧਰਨਾ ਨਹੀਂ ਲੱਗਿਆ। ਜਦੋਂ ਦੂਜੀਆਂ ਪਾਰਟੀਆਂ ਦੇ ਧਰਨੇ ਲੱਗੇ ਹੁੰਦੇ ਸੀ, ਉਦੋਂ ਸਾਡੇ ਆ ਕੇ ਉਹਨਾਂ ਦੇ ਵਿੱਚ ਬੈਠਦੇ ਸੀ, ਉਹਨਾਂ ਨੂੰ ਯਕੀਨ ਦਿਵਾਇਆ ਸੀ। ਤੇ ਅੱਜ ਜਿਹੜਾ ਧਰਨਾ ਚੱਕਿਆ ਗਿਆ, ਉਹ ਸੈੱਟ ਦੇ ਮੁਤਾਬਕ ਹੀ ਚੱਕਿਆ ਗਿਆ। ਲਗਾਤਾਰ ਇੱਕ ਸਾਲ ਸਾਡੀ ਸਰਕਾਰ ਦੇ ਵਿੱਚ ਉਹ ਧਰਨਾ ਲੱਗਿਆ ਪਿਆ, ਪਰ ਫੇਰ ਫੇਰ ਉਹ ਜਦੋਂ ਜਿੰਨਾ ਚਿਰ ਉਹਨਾਂ ਤੇ ਐਫ ਆਈ ਆਰ ਦਰਜ ਹੋ ਕੇ ਸਾਰਾ ਕੁਝ ਮੁਕੰਮਲ ਨਹੀਂ ਹੋਇਆ, ਉਹਨਾਂ ਚਿਰ ਉਹਨਾਂ ਨੇ ਧਰਨਾ ਨਹੀਂ ਚੱਕਿਆ। ਦੂਜੀ ਗੱਲ ਜੇ ਚਲੋ ਇਹ
ਕੀ ਜੋ ਇਸ ਮਾਮਲੇ ਦੇ ਵਿੱਚ ਦੋਸ਼ੀ ਨੇ ਉਹ ਜੇਲ੍ਹ ਦੇ ਵਿੱਚ ਜਾ ਚੁੱਕੇ?
ਉਹ ਉਹਨਾਂ ਦੇ ਜੁਡੀਸ਼ੀਅਲ ਜਿਹੜੇ, ਉਹ ਤਾਂ ਅਦਾਲਤ ਦਾ ਕੰਮ ਆ ਨਾ ਜਿਹੜਾ ਇਹ ਕਰਨਾ। ਸਾਡਾ ਕੰਮ ਸੀ ਪਰਚਾ ਦਰਜ ਕਰਨਾ। ਅਸੀਂ ਪਰਚਾ ਦਰਜ ਕਰਾ ਕੇ ਉਹਨਾਂ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਲੱਗੇ ਵੇ ਆ। ਸਿੱਟ ਦਾ ਕੰਮ ਹੁੰਦਾ ਜਿਹੜਾ ਇਹ ਕੰਮ ਕਰਕੇ ਦੇਣਾ। ਸਿੱਟ ਬਣ ਕੇ ਲੜਾਈ ਵੀ ਆ, ਉਸ ਤੇ ਲੱਗਿਆ ਹੋਇਆ। ਕਿਸਾਨੀ ਅੰਦੋਲਨ ਦੇ ਲਈ ਚਲੋ ਮੰਨਦੇ ਇਹਨਾਂ ਨੂੰ ਨੌਕਰੀਆਂ ਨਹੀਂ ਦਿੰਦੀਆਂ। ਅੱਜ ਘਰ ਘਰ ਬਿਜਲੀ, ਜਦੋਂ ਮਰਜ਼ੀ ਜਾ ਕੇ ਮੋਟਰਾਂ ਤੇ ਮਿਲੋ, ਕਿਸਾਨੀ ਕਿਸਾਨ ਯੂਨੀਅਨ ਦੇ ਸਮਝਦੇ ਅੱਜ ਉਹ ਦੀਂਦੀ ਆ ਬਿਜਲੀ, ਦੀਂਦੀ ਆ ਨਾ ਬਿਜਲੀ ਦੀਂਦੀ ਆ, ਘਰ ਘਰ ਜਾਂਦੇ, ਘਰੇ ਘਰੇ ਬਿਜਲੀ ਦੀਂਦੀ ਆ।
ਕੰਮ ਕੀਤੇ, ਕੰਮ ਦੀ ਗੱਲ ਕਰੋ।
ਹਸਪਤਾਲ ਅਸੀਂ ਇਹਨਾਂ ਦੇ ਵਿੱਚੋਂ ਇੱਕ ਵੀ ਡਾਕਟਰ ਇਹਨਾਂ ਨੇ ਕੋਈ ਆਪਦੀ ਆਪਦੀਆਂ ਸਰਕਾਰਾਂ ਦੇ ਵਿੱਚ ਇੱਕ ਵੀ ਡਾਕਟਰ ਆਪਦੀਆਂ ਸਰਕਾਰਾਂ ਦੇ ਵਿੱਚ ਇਹਨਾਂ ਨੇ ਭਰਤੀ ਨਹੀਂ ਕੀਤਾ। ਸਾਡੀਆਂ ਪਾਰਟੀਆਂ ਨੇ ਜੇਬਾਂ ਲੱਗ ਨਹੀਂ ਨਿਕਲਾਏ ਤੇ ਉਹਦੇ ਵਿੱਚ ਨੌਕਰੀਆਂ ਲਾ ਲਾ ਕੇ ਡਾਕਟਰ ਰੱਖੇ ਗਏ ਆ। ਕੋਈ ਕਿਸੇ ਪਾਸੇ ਅਸੀਂ ਮਤਲਬ ਬੰਦੇ ਨਹੀਂ ਲਏ ਗਏ।
ਇੱਥੇ ਬੇਅਦਬੀ ਦੀ ਗੱਲ ਚੱਲ ਰਹੀ ਸੀ। ਬੇਅਦਬੀ ਦੇ ਮੁੱਦੇ ਦੇ ਉੱਤੇ ਕਾਂਗਰਸ ਵੀ ਸੱਤਾ ਦੇ ਵਿੱਚ ਆਈ ਹੈ, ਤਾਂ ਜ਼ਰੂਰੀ ਬਣ ਜਾਂਦਾ ਕਾਂਗਰਸ ਤੋਂ ਵੀ ਇੱਕ ਵਾਰੀ ਜਵਾਬ ਲੈ ਲਈਏ। ਬੇਅਦਬੀ ਦਾ ਮੁੱਦੇ ਤੇ ਕਾਂਗਰਸ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਬਣਾਈ ਪੰਜਾਬ ਦੇ ਵਿੱਚ, ਕਿ ਕਿਉਂ ਕਾਂਗਰਸ ਆ ਬੇਅਦਬੀ ਮੁੱਦੇ ਨੂੰ ਸੌਰਟ ਆਊਟ ਨਹੀਂ ਕਰ ਪਾਈ?
ਤੁਹਾਨੂੰ ਕੌਣ ਕਹਿੰਦਾ ਸੌਰਟ ਆਊਟ ਨਹੀਂ ਕਰ ਪਾਈ? ਅਸੀਂ
ਦੋਸ਼ੀ ਅਜੇ ਤੱਕ ਨਹੀਂ ਫੜੇ ਗਏ, ਚਾਰਜ ਸ਼ੀਟ ਨਹੀਂ ਹੋਈ, ਫਰੇਮ ਨਹੀਂ ਹੋਏ।
ਅਸੀਂ ਸਾਰੀ ਗੁ- ਜਦੋਂ ਅਹ, ਗੁਰੂ ਮਹਾਰਾਜ ਉੱਥੋਂ ਚੱਕ ਕੇ ਲੈ ਆ ਬੁਰਜ ਜਵਾਹਰ ਸਿੰਘ ਵਾਲੇ ਤੋਂ, ਉਦੋਂ ਤੋਂ ਲੈ ਕੇ ਸ਼ਕਤੀ ਸਿੰਘ ਹੈ ਉਹਦਾ ਜਿਹੜਾ ਮੁੱਖ ਸਰਗਨਾ ਸੀ, ਹਿਮਾਚਲ ਤੋਂ ਜਾ ਕੇ ਫੜਿਆ ਸੀ। ਫਿਰ ਮਹਿੰਦਰ ਸਿੰਘ ਬਿੱਟੂ ਉਹ ਫੜਿਆ। ਬਾਕੀ ਸਾਰੇ ਜਿਹੜੇ ਉਹਦੇ 'ਚ ਸ਼ਾਮਲ ਸੀ ਬੰਦੇ, ਸਾਰੇ ਦੇ ਸਾਰੇ ਬੰਦੇ ਅਸੀਂ ਸਾਰਾ ਕੇਸ ਕੱਢ ਕੇ ਬੰਦੇ ਸ਼ਾਮਲ ਕੀਤੇ ਨਾਲ ਤਫਤੀਸ਼ ਦੇ ਵਿੱਚ ਤੇ ਉਹਨਾਂ ਨੂੰ ਸਜ਼ਾ ਦਵਾਈ, ਜੇਲ੍ਹ ਦੇ ਵਿੱਚ ਭੇਜਿਆ। ਇਹ ਤਾਂ ਵੈਸੇ ਜੇ ਕੋਈ ਰੌਲਾ ਪਾਈ ਜਾਊ, ਪਾਈ ਜਾਵੇ। ਪੂਰੇ ਦਾ ਪੂਰਾ ਮਸਲਾ ਕਾਂਗਰਸ ਦੇ ਵੇਲੇ ਜਿਹੜੀ ਅਸੀਂ ਸਿੱਟ ਬਣਾਈ ਸੀ, ਉਹ ਸਿੱਟ ਨੇ ਹੱਲ ਕਰਕੇ ਲੋਕਾਂ ਦੇ ਸਾਹਮਣੇ ਕੱਢ ਕੇ ਰੱਖਿਆ ਸੀ ਔਰ ਜਿਹੜਾ ਮੁਕੱਦਮਾ ਬਣਦਾ ਸੀ ਉਹ ਮੁਕੱਦਮਾ ਦਰਜ ਕੀਤਾ ਸੀ, ਬੰਦੇ ਜੇਲ੍ਹਾਂ ਦੇ।
ਕੁੰਵਰ ਵਿਜੇ ਪ੍ਰਤਾਪ ਨੂੰ ਅਸਤੀਫਾ ਕਿਉਂ ਦੇਣਾ ਪੈ ਗਿਆ?
ਕੁੰਵਰ ਵਿਜੇ ਪ੍ਰਤਾਪ ਡਰਾਮੇ ਕਰਦਾ ਸੀ। ਕੁੰਵਰ ਵਿਜੇ ਬਾਰ ਪ੍ਰਤਾਪ ਨੇ ਆਮ ਆਦਮੀ ਪਾਰਟੀ ਸ਼ਾਮਲ ਹੋਣਾ ਸੀ, ਤੁਹਾਡੇ ਸਾਹਮਣੇ ਹੋ ਗਿਆ, ਉਹਨਾਂ ਨੇ ਇਲੈਕਸ਼ਨ ਵੀ ਲੜਿਆ। ਇਸ ਕਰਕੇ ਉਹ ਸਿਰਫ ਡਰਾਮੇ ਕਰ ਰਿਹਾ ਸੀ। ਉਹ ਡਰਾਮਿਆਂ ਦੇ ਤਹਿਤ ਸਾਰਾ ਕੁਝ ਕਹਿ ਰਿਹਾ ਸੀ ਵੀ ਆਹ ਨਹੀਂ ਹੋਇਆ, ਆਹ ਨਹੀਂ ਹੋਇਆ। ਹੁਣ ਕੀ ਹੋਇਆ? ਉਸ ਤੋਂ ਬਾਅਦ ਕੀ ਹੋ ਗਿਆ? ਕੁੰਵਰ ਵਿਜੇ ਪ੍ਰਤਾਪ ਕਹਿੰਦਾ ਸੀ ਮੈਨੂੰ ਸਾਰਾ ਕੁਝ ਪਤਾ ਹੈ, ਮੈਂ ਇੱਕ ਘੰਟੇ 'ਚ ਕੇਸ ਕੱਢ ਕੇ ਲੈ ਆਉਂਗਾ। ਹੁਣ ਕਿਉਂ ਨਹੀਂ ਲਿਆ ਕੱਢ ਕੇ?